ਉੱਥੋਂ ਉਹ ਮੋਰਚਾ ਜਿਹੜਾ ਪਾਣੀਆਂ ਦਾ ਮੋਰਚਾ ਸੀ, ਉਹ ਧਾਰਮਿਕ ਮੋਰਚਾ ਬਣ ਗਿਆ। ਧਾਰਮਿਕ ਮੋਰਚੇ ਤੋਂ ਬਾਅਦ 84 ਕਾਂਡ ਹੋਇਆ। 84 ਕਾਂਡ ਤੋਂ ਹੁਣ ਤੱਕ ਪੰਜਾਬ ਦੇ ਨੌਜਵਾਨਾਂ ਦੀ ਗਾਹੇ ਬਗਾਹੇ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਨਸਲਕੁਸ਼ੀ ਹੋਈ ਹੈ ਤੇ ਪੰਜਾਬ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ, ਸੱਭਿਆਚਾਰਕ ਤੌਰ ਤੇ ਹਰ ਪੱਖ ਤੋਂ ਕਮਜ਼ੋਰ ਹੁੰਦਾ ਗਿਆ। ਪਰ ਸਿਆਸੀ ਪਾਰਟੀਆਂ ਦੇ ਜਿੰਨੇ ਵੀ ਆਗੂ ਨੇ, ਇਹ ਸਾਰੇ ਤਾਕਤਵਰ ਹੁੰਦੇ ਰਹੇ। ਜਿਹੜੇ ਜਿਹੜੇ ਤਾਂ ਪਰਮਾਨੈਂਟ, ਹੁਣ ਪਿਛਲੇ ਸਮਿਆਂ ਦੇ ਵਿੱਚ ਪੰਜਾਬ ਦੇ ਵਿੱਚ 125 ਦੇ ਕਰੀਬ, 140 ਦੇ ਕਰੀਬ ਗੌਰਮੈਂਟ ਕਾਲਜ ਸੀ ਤੇ ਜਿਹਦੇ ਵਿੱਚ ਹੁਣ 64 ਕੁ ਕਾਲਜ ਨੇ ਜਿਹੜੇ ਸਾਹ ਲੈ ਰਹੇ ਨੇ, ਹਾਂ, ਰਨਿੰਗ 'ਚ।
ਜਿਹੜੇ ਰਨਿੰਗ 'ਚ ਨੇ।
ਕਿਸੇ ਕਾਲਜ ਦੇ ਵਿੱਚ ਉਹ ਨਹੀਂ ਹੈਗਾ ਪਰਮਾਨੈਂਟ ਪ੍ਰਿੰਸੀਪਲ ਨਹੀਂ।
ਸਾਡੇ ਨਾਲ ਮੌਜੂਦ ਨੇ ਬੁੱਧ ਸਿੰਘ ਜੀ ਨੀਲੋ ਜੀ। ਅਸੀਂ ਇਹਨਾਂ ਨਾਲ ਪੰਜਾਬ ਦੇ ਇਸ ਟਾਈਮ ਜੋ ਮੁੱਦੇ ਚੱਲ ਰਹੇ ਨੇ, ਸਿਆਸੀ ਮੁੱਦੇ ਨੇ ਜਾਂ ਪੰਜਾਬ ਦੀਆਂ ਹੋਰ ਜਿੰਨੀਆਂ ਵੀ ਕਿਸੇ ਵੀ ਤਰ੍ਹਾਂ ਦੀਆਂ ਸਿਆਸੀ ਸਟੇਜਾਂ 'ਤੇ ਅਲੱਗ-ਅਲੱਗ ਬਿਆਨ ਦਿੱਤੇ ਜਾਂਦੇ ਨੇ, ਜਿਵੇਂ ਕਿ ਹਾਸੋਹੀਣੀ ਗੱਲਾਂ ਹੁੰਦੀ, ਇੱਕ ਪੰਜਾਬ ਨੂੰ ਇੱਕ ਸਟੇਜ ਇੱਦਾਂ ਦੀ ਸਟੇਜ ਬਣਾ ਦਿੱਤੀ ਹੈ ਜਿਵੇਂ ਕੋਈ ਕਾਮੇਡੀ ਸਟੇਜ ਹੁੰਦੀ ਹੈ। ਸਭ ਤੋਂ ਪਹਿਲਾਂ ਬੁੱਧ ਸਿੰਘ ਨੀਲੋ ਜੀ ਦਾ ਸਵਾਗਤ ਕਰਦੇ ਹਾਂ। ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਜਿਵੇਂ ਕਿ ਹੁਣ ਪੰਜਾਬ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਮੁੱਦੇ ਚੱਲ ਰਹੇ ਨੇ, ਜਿਵੇਂ ਅਲੱਗ-ਅਲੱਗ ਸਿਆਸੀ ਲੀਡਰ ਨੇ ਜਿਹੜੇ ਵੱਡੇ ਵੱਡੇ ਅਹੁਦੇ ਦੇ ਨੇ, ਸਟੇਜ 'ਤੇ ਇਸ ਤਰ੍ਹਾਂ ਦੇ ਬਿਆਨ ਦਿੰਦੇ ਨੇ, ਕਾਮੇਡੀ ਸਟੇਜ ਹੈ, ਇਸ 'ਤੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਜੇਕਰ ਸਿਆਸੀ ਪਾਰਟੀਆਂ ਦੇ ਲੀਡਰਾਂ ਦੇ ਬਿਆਨਾਂ ਨੂੰ ਦੇਖਿਆ ਜਾਵੇ ਤਾਂ ਉਹਦੇ ਵਿੱਚ ਤਾਂ ਇਸ ਤਰ੍ਹਾਂ ਹੀ ਲੱਗਦਾ ਜਿਵੇਂ ਸਟੇਜ 'ਤੇ ਕੋਈ ਨਾਟਕ ਹੋ ਰਿਹਾ ਹੋਵੇ ਅਤੇ ਲੋਕ ਦਰਸ਼ਕ ਬਣੇ ਉਹਨਾਂ ਦੇ ਜੋ ਕੁਛ ਉਹ ਬੋਲਦੇ ਨੇ, ਇਹ ਉਹਦਾ ਮਨੋਰੰਜਨ ਕਰ ਰਹੇ ਹੋਣ। ਅਤੇ ਨਾ ਤਾਂ ਪੰਜਾਬ ਦੇ ਲੋਕ ਸੁਹਿਰਦ ਨੇ ਅਤੇ ਨਾ ਹੀ ਸਿਆਸੀ ਪਾਰਟੀਆਂ ਦੇ ਲੀਡਰ। ਇਹਦਾ ਕਾਰਨ ਇਹ ਆ ਵੀ ਪਿਛਲੇ 4 ਦਹਾਕਿਆਂ ਤੋਂ ਪੰਜਾਬ ਬੜਾ ਡਾਵਾਂਡੋਲ ਸਥਿਤੀ ਦੇ ਵਿੱਚੋਂ ਗੁਜ਼ਰ ਰਿਹਾ। ਉਹ ਕਿਉਂ ਗੁਜ਼ਰ ਰਿਹਾ? ਇਹਦੇ ਵਿੱਚ ਬਹੁ ਗਿਣਤੀ ਜਿਹੜਾ ਸਾਡੀਆਂ ਸਿਆਸੀ ਪਾਰਟੀਆਂ ਨੇ, ਭਾਵੇਂ ਉਹ ਅਕਾਲੀ ਨੇ, ਕਾਂਗਰਸੀ ਨੇ, ਇੱਥੋਂ ਤੱਕ ਵੀ ਕਮਿਊਨਿਸਟਾਂ ਦਾ ਵੀ, ਕਮਿਊਨਿਸਟ ਜਿਹੜੇ ਲੋਕ ਮਸਲਿਆਂ 'ਤੇ ਲੋਕਾਂ ਦੇ ਦਰਦੀ ਬਣਦੇ ਸੀ, ਉਹਨਾਂ ਨੇ ਵੀ ਪੰਜਾਬ ਨੂੰ ਸੰਭਾਲਣ ਦਾ ਯਤਨ ਨਹੀਂ ਕੀਤਾ। ਜੇ ਯਤਨ ਕੀਤਾ ਤਾਂ ਉਹ ਕਾਂਗਰਸ ਦੇ ਨਾਲ ਜਾ ਕੇ ਖੜ੍ਹ ਗਏ। ਕਾਂਗਰਸ ਨੇ ਪੰਜਾਬ ਦੇ ਵਿੱਚ ਜੋ ਹੁਣ ਤੱਕ ਦੇ ਹਾਲਾਤ ਖੜ੍ਹੇ ਕੀਤੇ 1978 ਤੋਂ ਲੈ ਕੇ, ਜਿਵੇਂ ਕਹਿੰਦੇ ਨੇ ਸਭ ਤੋਂ ਪਹਿਲਾਂ ਬਾਦਲਾਂ ਦੀ ਸਰਕਾਰ ਵੇਲੇ ਪੰਜਾਬ ਦੇ ਵਿੱਚ ਇਹ ਨਕਸਲੀ ਮੂਵਮੈਂਟ ਦੇ ਨਾਂ ਹੇਠ ਮੁੰਡਿਆਂ ਦਾ ਘਾਣ ਕੀਤਾ, ਹਜ਼ਾਰਾਂ ਦੀ ਗਿਣਤੀ ਵਿੱਚ ਨੌਜਵਾਨਾਂ ਨੂੰ ਘਰਾਂ ਚੋਂ ਚੱਕ ਚੱਕ ਕੇ ਝੂਠੇ ਪੁਲਿਸ ਮੁਕਾਬਲੇ ਬਣਾਏ। ਇਹ ਭਾਰਤ ਦੇ ਵਿੱਚ ਸਭ ਤੋਂ ਪਹਿਲੀ ਵਾਰ ਝੂਠੇ ਪੁਲਿਸ ਮੁਕਾਬਲੇ ਬਣਾਉਣ ਦਾ ਜਿਹੜਾ ਰਿਕਾਰਡ ਪੈਦਾ ਕੀਤਾ, ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕੀਤਾ।
ਉਹਨਾਂ ਸਮੇਂ ਹੋਇਆ।
ਉਹਦੇ ਸਮੇਂ ਹੋਇਆ। ਉਦੋਂ ਤੋਂ ਪਹਿਲਾਂ ਹਿੰਦੁਸਤਾਨ ਦੇ ਵਿੱਚ ਕਿਤੇ ਵੀ ਫੇਕ ਐਨਕਾਊਂਟਰ ਨਹੀਂ ਸੀ ਹੁੰਦੇ ਅਤੇ ਇਹ ਸਾਰਾ ਕੁਛ ਪ੍ਰਕਾਸ਼ ਸਿੰਘ ਬਾਦਲ ਨੇ ਕੀਤਾ। ਉਦੋਂ ਬਾਅਦ ਦੇ ਵਿੱਚ 1980 ਤੋਂ ਬਾਅਦ ਪੰਜਾਬ ਦੇ ਵਿੱਚ ਧਰਮ ਦੇ ਨਾਂ ਤੇ ਮੂਵਮੈਂਟ ਤਾਂ ਸ਼ੁਰੂ ਹੋਈ ਤੀ ਵੀ ਜਿਹੜੀ ਸਾਡੀ SL 22 ਜਿਹੜੀ ਨਹਿਰ ਨੂੰ ਰੋਕਣ ਦੇ ਖਾਤਰ ਮੋਰਚਾ ਲੱਗਿਆ ਸੀ ਕਪੂਰੀ, ਤੇ ਬਾਦਲਾਂ ਨੇ ਚੱਕ ਕੇ ਲਿਆ ਕੇ ਵਾੜਤਾ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਦਰਬਾਰ ਦੇ ਵਿੱਚ। ਉੱਥੋਂ ਉਹ ਮੋਰਚਾ ਜਿਹੜਾ ਪਾਣੀਆਂ ਦਾ ਮੋਰਚਾ ਸੀ, ਉਹ ਧਾਰਮਿਕ ਮੋਰਚਾ ਬਣ ਗਿਆ। ਧਾਰਮਿਕ ਮੋਰਚੇ ਤੋਂ ਬਾਅਦ 84 ਕਾਂਡ ਹੋਇਆ। 84 ਕਾਂਡ ਤੋਂ ਹੁਣ ਤੱਕ ਪੰਜਾਬ ਦੇ ਨੌਜਵਾਨਾਂ ਦੀ ਗਾਹੇ ਬਗਾਹੇ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਨਸਲਕੁਸ਼ੀ ਹੋਈ ਹੈ ਤੇ ਪੰਜਾਬ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ, ਸੱਭਿਆਚਾਰਕ ਤੌਰ ਤੇ ਹਰ ਪੱਖ ਤੋਂ ਕਮਜ਼ੋਰ ਹੁੰਦਾ ਗਿਆ। ਪਰ ਸਿਆਸੀ ਪਾਰਟੀਆਂ ਦੇ ਜਿੰਨੇ ਵੀ ਆਗੂ ਨੇ, ਇਹ ਸਾਰੇ ਤਾਕਤਵਰ ਹੁੰਦੇ ਰਹੇ। ਹੁਣ ਜਿਵੇਂ ਪਿਛਲੇ 10 ਸਾਲ ਅਕਾਲੀਆਂ ਦੀ ਸਰਕਾਰ ਰਹੀ ਆ, ਅਕਾਲੀਆਂ ਦੀ ਸਰਕਾਰ ਵੇਲੇ ਪੰਜਾਬ ਸਰਕਾਰ ਦੇ ਜਿੰਨੇ ਵੀ ਪਬਲਿਕ ਮਹਿਕਮੇ ਤੇ, ਜਿਹਨੂੰ ਆਪਾਂ ਜਨਤਕ ਅਦਾਰੇ ਕਹਿੰਦੇ ਆ, ਜਿਹਦੇ ਵਿੱਚ ਰੋਡਵੇਜ ਦੀਆਂ ਬੱਸਾਂ ਜਾਂ ਮੰਡੀ ਬੋਰਡ ਤੇ ਜਾਂ ਜਿਹੜਾ ਸਾਡਾ ਫੂਡ ਕਾਰਪੋਰੇਸ਼ਨ ਆ, ਇਹ ਜਿੰਨੇ ਵੀ ਅਦਾਰੇ ਤੀ, ਇਹਨਾਂ ਸਾਰੇ ਅਦਾਰਿਆਂ ਤੇ ਇਹਨਾਂ ਨੇ ਕਬਜ਼ਾ ਕਰ ਲਿਆ, ਖਾਸ ਕਰਕੇ ਟਰਾਂਸਪੋਰਟ ਤੇ। ਪੰਜਾਬ ਦੀ ਟਰਾਂਸਪੋਰਟ ਦੇ ਵਿੱਚ ਜਾਣੀ ਕਿਸੇ ਟਾਈਮ ਪੰਜਾਬ ਦੀ ਜਿਹੜੀ ਰੋਡਵੇਜ਼ ਸੀ, ਜਿਹਦੇ ਵਿੱਚ PRTC ਵੀ ਸੀ, ਉਹਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੱਸਾਂ ਆਉਂਦੀਆਂ ਤੀਆਂ। ਹਰ ਪਿੰਡ ਨੂੰ, ਹਰ ਸ਼ਹਿਰ ਨੂੰ 5-5, 2-2 ਮਿੰਟ ਬਾਅਦ ਬੱਸਾਂ ਚੱਲਦੀਆਂ ਤੀਆਂ। ਹੁਣ ਤੁਹਾਨੂੰ ਪੰਜਾਬ ਦੇ ਵਿੱਚ ਰੋਡਵੇਜ਼ ਨਾ PRTC ਨਹੀਂ ਲੱਭੂਗੀ, ਤੁਹਾਨੂੰ ਸਿਰਫ ਆਰਬਿਟ ਬਾਦਲਾਂ ਦੀਆਂ ਬੱਸਾਂ ਲੱਭਣਗੀਆਂ।
ਨਹੀਂ ਮਿਲੇਗੀ।
ਤੇ ਉਹਦੇ ਵਿੱਚ ਇਹ ਨੁਕਸਾਨ ਕਿਹਦਾ ਹੋਇਆ? ਪੰਜਾਬ ਦਾ।
ਪੰਜਾਬ।
ਹੁਣ ਜਿੱਥੇ ਗੱਲ ਤੁਸੀਂ ਸ਼ੁਰੂ ਕੀਤੀ ਹੈ ਵੀ ਪੰਜਾਬ ਦਾ ਅਖਾੜਾ ਬਣ ਗਿਆ, ਪੰਜਾਬ ਦਾ ਅਖਾੜਾ ਇਸੇ ਕਰਕੇ ਬਣਿਆ ਕਿਉਂਕਿ ਪੰਜਾਬ ਦੇ ਲੋਕ ਸੁਹਿਰਦ ਨਹੀਂ ਸੀ। ਪੰਜਾਬ ਦੇ ਲੋਕ ਨਾ ਹਰ ਪਾਸੇ ਨਾ ਉਹਦੇ ਵਾਂਗੂ ਚੱਲਦੇ ਨੇ, ਜਿਵੇਂ ਕੋਈ ਹੜ੍ਹ ਆਉਂਦਾ, ਜੇ ਧਰਮ ਵਾਲੇ ਪਾਸੇ ਨੂੰ ਜਾਂਦੇ ਨੇ ਤਾਂ ਇਹ ਧਾਰਮਿਕ ਬਣ ਜਾਂਦੇ ਨੇ। ਮੰਨ ਲਓ ਵੀ ਪਿਛਲੇ ਸਮਿਆਂ ਦੇ ਵਿੱਚ ਪੰਜਾਬ ਦੇ ਵਿੱਚ ਹੜ੍ਹ ਆਏ, ਕੇਂਦਰ ਸਰਕਾਰ ਨੇ ਨਾ ਪੰਜਾਬ ਸਰਕਾਰ ਨੇ ਲੋਕਾਂ ਦੀ ਬਾਂਹ ਨਹੀਂ ਫੜੀ, ਪਰ ਲੋਕਾਂ ਨੇ ਲੋਕਾਂ ਨੂੰ ਡੁੱਬਦਿਆਂ ਹੋਇਆਂ ਨੂੰ ਘਰਾਂ ਚੋਂ ਕੱਢ ਕੇ ਉਹਨਾਂ ਦਾ ਸਾਰਾ ਕੁਛ, ਉਹਨਾਂ ਦਾ ਜ਼ਮੀਨਾਂ ਵੀ ਸੰਭਾਲੀਆਂ, ਜਿਵੇਂ ਪਿਛਲੇ ਸਮਿਆਂ ਦੇ ਵਿੱਚ ਜ਼ਮੀਨਾਂ ਪੱਧਰ ਕਰਕੇ ਉਹਨਾਂ ਨੇ ਸਾਰਾ ਕੁਛ ਕੀਤਾ। ਪਰ ਜਦੋਂ ਪੰਜਾਬ ਦੇ ਮੁੱਦਿਆਂ ਤੇ, ਪੰਜਾਬ ਦੀ ਆਰਥਿਕਤਾ ਬਾਰੇ, ਪੰਜਾਬ ਦੇ ਸੱਭਿਆਚਾਰ ਬਾਰੇ, ਪੰਜਾਬ ਦੀ ਰਾਜਨੀਤੀ ਬਾਰੇ ਕੋਈ ਗੱਲ ਹੁੰਦੀ ਆ, ਤਾਂ ਅਸੀਂ ਵੱਖ-ਵੱਖ ਪਾਰਟੀਆਂ ਦੇ ਵਿੱਚ ਫਿਰ ਗੁਆਚ ਜਾਂਦੇ ਹਾਂ। ਇਹਦੀ ਇੱਕ ਹੋਰ ਉਦਾਹਰਨ ਆ ਸਾਡੇ ਕੋਲ, ਜਿਵੇਂ ਪੰਜਾਬ ਦੇ ਵਿੱਚ ਕਿਸਾਨੀ ਅੰਦੋਲਨ ਸ਼ੁਰੂ ਹੋਇਆ ਤੇ ਦਿੱਲੀ ਤੱਕ ਪੁੱਜਿਆ, ਹਰਿਆਣੇ ਦੇ ਵਿੱਚ ਬਹੁਤ ਕੋਸ਼ਿਸ਼ ਕੀਤੀ ਉਹਨਾਂ ਨੂੰ ਰੋਕਣ ਦੀ, ਪਰ ਹਰਿਆਣੇ ਵਾਲੇ ਨੇ ਜਦੋਂ ਸਾਥ ਦਿੱਤਾ ਤਾਂ ਦਿੱਲੀ ਤੱਕ ਪਹੁੰਚ ਗਏ। ਸਵਾ ਸਾਲ ਮੋਰਚਾ ਚੱਲਿਆ, 755 ਦੇ ਕਰੀਬ ਜਿਹੜੇ ਕਿਸਾਨ, ਮਜ਼ਦੂਰ ਤੇ ਸਾਡੀਆਂ ਮਾਵਾਂ ਉੱਥੇ ਸ਼ਹੀਦ ਹੋਈਆਂ। ਤੇ ਉਹ ਇੱਕ ਵਾਰੀ ਇਹਨਾਂ ਨੇ ਉੱਥੇ ਬਿੱਲ ਪਾਸ ਕਰਾ ਕੇ ਵਾਪਸ ਆ ਗਏ। ਹੁਣ ਉਹ ਬਿੱਲ ਤਾਂ ਇਹਨਾਂ ਨੇ ਵਾਪਸ ਕਰਵਾ ਤੇ, ਪਰ ਫਿਰ ਮੁੜ ਕੇ
ਉਹਨਾਂ, ਮੈਂ ਤੁਹਾਡੀ ਗੱਲ ਕੱਟਣ ਲੱਗਾ, ਉਹਨਾਂ ਬਿੱਲਾਂ ਵਿੱਚ ਵੀ ਮੈਨੂੰ ਝੋਲ ਲੱਗਦਾ ਹੈ।
ਦੇਖੋ, ਉਹ ਬਿੱਲ ਉਦੋਂ ਤਾਂ ਵਾਪਸ ਹੋ ਗਏ, ਪਰ ਉਹਨਾਂ ਦਾ ਰੂਪ ਬਦਲਤਾ। ਉਹਨਾਂ ਸਮਿਆਂ ਦੇ ਵਿੱਚ ਪੰਜਾਬ ਨੇ, ਭਾਰਤ ਸਰਕਾਰ ਨੇ ਮਜ਼ਦੂਰਾਂ ਦੇ ਉੱਪਰ ਮਜ਼ਦੂਰ ਦਾ ਇੱਕ ਕਾਨੂੰਨ ਬਣਾਇਆ ਸੀ, ਜਿਹਦੇ ਵਿੱਚ ਮਜ਼ਦੂਰ ਦੀ ਜਿਹੜੀ 8 ਘੰਟੇ ਇਹ ਉਹ ਸੀ ਡਿਊਟੀ ਸੀ, ਉਹ 12 ਘੰਟੇ ਕਰ ਦਿੱਤੀ। ਅੱਗੇ ਸਾਰੇ ਹਿੱਤ ਮਜ਼ਦੂਰ ਦੇ ਹੁੰਦੇ ਤੇ ਹੁਣ ਸਾਰੇ ਮਾਲਕ ਦੇ ਨੇ,
ਇੰਡਸਟਰੀਲਿਸਟ ਦੇ ਹੋ ਗਏ ਨੇ।
ਹਾਂ, ਇੰਡਸਟਰੀ ਵਾਲੇ ਦੇ ਹੋ ਗਏ ਨੇ। ਇਹਦੇ ਬਾਰੇ ਨਾ ਤਾਂ ਸਾਡੀ ਕਿਸਾਨ ਜਥੇਬੰਦੀਆਂ ਬੋਲੀਆਂ, ਮਜ਼ਦੂਰ ਜਥੇਬੰਦੀਆਂ ਦਾ ਨਾਂ ਵਰਤਦੇ ਰਹੇ ਨੇ ਕਿਸਾਨ ਜਥੇਬੰਦੀਆਂ ਵਾਲੇ। ਉੱਥੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦੇ ਨਾਅਰੇ ਤਾਂ ਲੱਗਦੇ ਰਹੇ, ਪਰ ਜਦੋਂ ਇਹ ਬਿੱਲ ਪਾਸ ਹੋਇਆ ਤਾਂ ਕਿਸੇ ਨੇ ਉੱਥੇ ਬਿਆਨ ਤੱਕ ਨਹੀਂ ਦਿੱਤਾ, ਕਿਸੇ ਮਜ਼ਦੂਰ ਨੂੰ ਉੱਥੇ ਇਹਨਾਂ ਨੇ ਸਟੇਜ 'ਤੇ ਨਹੀਂ ਚੜ੍ਹਨ ਦਿੱਤਾ।
ਕਿਉਂਕਿ
ਅਤੇ ਇਹ ਜਿਹੜੀ ਨਾ ਹੁਣ ਇੱਕ ਪਾਸੇ ਤਾਂ ਅਸੀਂ ਕਹੀ ਜਾਂਦੇ ਵੀ ਪੰਜਾਬ ਗੁਰਾਂ ਦੇ ਨਾਂ 'ਤੇ ਵਸਦਾ, ਇੱਥੇ ਜਾਤ ਨਹੀਂ, ਕੋਈ ਪਾਤ ਨਹੀਂ, ਧਰਮ ਨਹੀਂ, ਕੋਈ ਗੋਤ ਨਹੀਂ, ਸਾਰੇ ਸਿੱਖ ਨੇ। ਪਰ ਜਦੋਂ ਤੁਸੀਂ ਕਿਸੇ ਨੂੰ ਬੰਦੇ ਨੂੰ ਫਰੋਲ ਕੇ ਦੇਖਦੇ ਹੋ, ਉਹਦੇ ਵਿੱਚ ਜਾਤ ਵੀ ਨਿਕਲੇ ਆਉਂਦੀ, ਉਹਦੇ ਵਿੱਚ ਗੋਤ ਵੀ ਨਿਕਲੇ ਆਉਂਦਾ, ਉਹਦੇ ਵਿੱਚ ਸਿਆਸੀ ਪਾਰਟੀ ਵੀ ਨਿਕਲ ਆਉਂਦੀ ਆ। ਇਸੇ ਕਰਕੇ ਪੰਜਾਬ ਨੇ ਜਿਹੜਾ ਉਹ ਡਾਵਾਂਡੋਲ ਦੀ ਸਥਿਤੀ ਵਿੱਚ ਪੁੱਜਿਆ। ਉਹਦਾ ਕਾਰਨ ਇਹ ਹੈ ਕਿ ਵੀ ਪੰਜਾਬ ਦੇ ਲੋਕ ਆਪ ਸੁਹਿਰਦ ਨਹੀਂ ਹੈਗੇ ਅਤੇ ਸਿਆਸੀ ਪਾਰਟੀਆਂ ਤਾਂ ਮੌਕਾ ਪ੍ਰਸਤ ਨੇ। ਹੁਣ ਦੇਖਿਆ ਵੀ ਹੁਣ ਪਿਛਲੇ ਸਮਿਆਂ ਦੇ ਵਿੱਚੋਂ ਤੁਸੀਂ ਦੇਖਿਆ ਹੋਣਾ ਵੀ ਅਕਾਲੀਆਂ ਚੋਂ, ਕਾਂਗਰਸ ਦੇ ਵਿੱਚੋਂ ਜਾਂ ਹੋਰ ਜਿਹੜੀਆਂ ਛੋਟੀ ਛੋਟੀਆਂ ਸਿਆਸੀ ਪਾਰਟੀਆਂ ਨੇ, ਉਹ ਆਪਣੀ ਚਮੜੀ ਬਚਾਉਣ ਦੀ ਖਾਤਰ ਭਾਜਪਾ ਦੀ ਬੇੜੀ 'ਚ ਬੈਠੀ ਜਾਂਦੀਆਂ ਨੇ ਅਤੇ ਪੰਜਾਬ ਦਾ ਤਾਂ ਨੁਕਸਾਨ ਹੋ ਰਿਹਾ ਨਾ। ਹੁਣ ਭਾਵੇਂ ਅਕਾਲੀ ਨੇ, ਭਾਵੇਂ ਕਾਂਗਰਸੀ ਨੇ ਅਤੇ ਭਾਵੇਂ ਭਾਜਪਾ ਵਾਲੇ ਨੇ, ਇਹ ਪੰਜਾਬ ਦੇ ਪ੍ਰਤੀ ਤਾਂ ਸੁਹਿਰਦ ਨਹੀਂ। ਇਹਨਾਂ ਦਾ ਤਾਂ ਸਿਰਫ ਇੱਕੋ ਇੱਕ ਉਹ ਮਕਸਦ ਆ ਵੀ ਅਸੀਂ ਪੰਜਾਬ ਦੀ ਸੱਤਾ ਨੂੰ ਕਿਵੇਂ ਹਥਿਆਈਏ।
ਸੁਹਿਰਦ ਨਹੀਂ ਹੈ।
ਅਤੇ ਜਿਹੜੇ ਬੰਦੇ ਨੇ ਹੁਣ ਮੰਨ ਲਾ ਵੀ ਪੰਜਾਬ ਦੇ ਲੋਕਾਂ ਨੇ ਬਦਲਾਅ ਦੇ ਨਾਂ ਹੇਠ 22 ਦੇ ਵਿੱਚ 92 ਸੀਟਾਂ 'ਤੇ ਜਿਤਾਈਆਂ ਅਤੇ ਹੁਣ ਇਹ 95 ਨੇ, 3 ਸੀਟਾਂ ਬਾਅਦ ਦੇ ਵਿੱਚ ਇਹਨਾਂ ਨੂੰ ਜਿੱਤ ਕੇ ਦਿੱਤੀਆਂ। ਅਤੇ ਇਹਨਾਂ 95 ਨੇ ਕੀ ਕੀਤਾ ਪੰਜਾਬ ਦੇ ਲਈ? ਸਿਰਫ 300 ਯੂਨਿਟ ਬਿਜਲੀ ਪਾਣੀ ਜਿਹੜਾ ਕੇਂਦਰ ਬਾਦਲਾਂ ਦੇ ਵੱਲੋਂ ਮਾਫ ਕੀਤਾ ਹੋਇਆ ਸੀ।
ਉਹਦੇ ਤੇ ਵੀ ਬੜਾ ਵੱਡਾ ਇਸ਼ੂ ਹੈ ਜਿਹੜਾ ਇਹਨਾਂ ਨੇ ਬਿੱਲ ਮਾਫ ਕੀਤਾ ਹੈ।
ਹੂੰ
ਮੈਨੂੰ ਲੱਗਦਾ ਹੈ ਕਿ ਬਿੱਲ ਮਾਫ ਕਰਨ ਦੀ ਬਜਾਏ ਯੂਨਿਟ ਘੱਟ ਕਰ ਦਿੰਦੇ, ਜਾਂ ਜੋ ਗਰੀਬੀ ਰੇਖਾ ਤੋਂ ਥੱਲੇ ਰਹਿੰਦੇ ਨੇ ਉਹਨਾਂ ਦਾ ਬਿੱਲ ਮਾਫ ਹੁੰਦਾ।
ਹੂੰ
ਉਹ ਤਾਂ ਆਲਰੇਡੀ 250 ਯੂਨਿਟ ਮਾਫ ਸੀ ਮੇਬੀ,
ਹੂੰ
ਠੀਕ ਹੈ ਨਾ?
ਹੂੰ ਉਹਦਾ ਕਾਰਨ ਦੇਖ ਪਤਾ ਕਿ ਕੀ ਆ, ਹੁਣ ਇੱਕ ਨਾ ਕਹਾਵਤ ਆ ਵੀ ਗਧੇ ਘੋੜੇ ਨੂੰ ਜਦੋਂ ਤੁਸੀਂ ਇੱਕ ਬਰਾਬਰ ਕਰ ਦੇਂਗੇ ਹੋ, ਹੁਣ ਇੱਕ ਪਾਸੇ ਤਾਂ ਜਿਹੜਾ ਲੈਣ ਲਾਉਣ ਆ ਕਰੋੜਾਂ ਰੁਪਈਏ ਕਮਾਉਂਦਾ, ਉਹਦੀ ਵੀ ਬਿਜਲੀ ਮਾਫ ਆ। ਅਤੇ ਇੱਕ ਜਿਹਦੇ ਕੋਲ 1000 ਏਕੜ ਜ਼ਮੀਨ ਆ, ਉਹਦਾ ਵੀ ਬਿਜਲੀ ਪਾਣੀ ਮਾਫ ਆ। ਹੁਣ ਇਸੇ ਤਰ੍ਹਾਂ ਰੋਡਵੇਜ਼ ਦੀਆਂ ਬੱਸਾਂ ਦੇ ਵਿੱਚ ਉਹ ਕਿਰਾਇਆ ਮਾਫ ਆ ਬੀਬੀਆਂ ਦਾ। ਜਿਹੜੀ ਬੀਬੀ 80,000 ਰੁਪਈਏ ਜਾਂ 1.5 ਲੱਖ ਰੁਪਈਏ ਤਨਖਾਹ ਲੈਂਦੀ, ਉਹਦਾ ਵੀ ਮਾਫ ਆ।
ਉਹਦਾ ਵੀ ਮਾਫ਼।
ਅਤੇ ਜਿਹੜੀ ਬੀਬੀ ਸਾਡੇ ਵਰਗੇ ਘਰਾਂ ਦੇ ਵਿੱਚੋਂ ਮੰਗ ਕੇ ਆਪਣੇ ਧੀਆਂ ਪੁੱਤਾਂ ਤੋਂ ਜਾਂ ਆਂਢੀਆਂ ਗੁਆਂਢੀਆਂ ਤੋਂ ਜਾਂਦੀ ਹੈ ਸ਼ਹਿਰ ਜਾਂ ਆਪਣੇ ਧੀਆਂ ਪੁੱਤਾਂ ਨੂੰ ਮਿਲਣ ਜਾਂਦੀ ਆ, ਅਤੇ ਉਹਦਾ ਵੀ ਮਾਫ ਆ। ਜੋ
ਬਹੁਤ ਮਾਵਾਂ ਤੇ ਧੀਆਂ ਬਹੁਤ ਨੇ ਜਿਹੜੀਆਂ ਕਾਲਜਾਂ ਵਿੱਚ ਜਾਂਦੀਆਂ ਨੇ, ਬੱਚਾ ਸਕੂਲ ਕਾਲਜ ਨਹੀਂ ਜਾ ਪਾਉਂਦਾ ਕਿਉਂਕਿ ਜੇਬ 'ਚ ਕਿਰਾਇਆ ਨਹੀਂ ਹੁੰਦਾ।
ਹਾਂ, ਦੇਖੋ, ਚਾਹੀਦਾ ਤਾਂ ਇਹ ਸੀ ਵੀ ਉਹਦੀ ਨਾ ਆਰਥਿਕ ਤੌਰ 'ਤੇ ਉਹਨਾਂ ਦੀ ਨਿਸ਼ਾਨਦੇਹੀ ਹੁੰਦੀ ਵੀ ਮੰਨ ਲਓ ਵੀ ਤੁਸੀਂ 5 ਏਕੜ ਤੱਕ ਕਰ ਦਿੰਦੇ ਵੀ 5 ਏਕੜ ਤੱਕ ਬਿਜਲੀ ਪਾਣੀ ਅਸੀਂ ਮੁਫਤ ਕਰਾਂਗੇ, ਜਿਹਦੇ ਉੱਪਰੋਂ ਵੱਧ ਹੋਊਗੀ ਉਹਦੀ ਦੁੱਗਣੀ ਉਹ ਲਾਉਂਦੇ।
ਸਰਕਾਰ ਨੂੰ ਇਸ 'ਤੇ ਸੁਹਿਰਦ ਹੋਣਾ ਚਾਹੀਦਾ ਸੀ।
ਇਹ ਇਸੇ ਤਰ੍ਹਾਂ ਰੋਡਵੇਜ਼ ਦੀਆਂ ਬੱਸਾਂ ਦੇ ਵਿੱਚ ਕਾਰਡ ਉਹਨਾਂ ਦੇ ਬਣਦੇ ਜਿਨ੍ਹਾਂ ਦੇ ਆਰਥਿਕ ਤੌਰ 'ਤੇ ਬੰਦੇ ਕਮਜ਼ੋਰ ਨੇ।
ਸਹੀ ਗੱਲ, ਰਾਈਟ।
ਅਤੇ ਹੁਣ ਉੱਥੇ ਕਈ ਵਾਰ ਬੱਸ ਦੇ ਵਿੱਚ ਸਾਰੀਆਂ ਬੀਬੀਆਂ ਬੈਠੀਆਂ ਹੁੰਦੀਆਂ ਨੇ ਅਤੇ ਰੋਡਵੇਜ਼ ਹਰ ਮਹੀਨੇ 400 ਕਰੋੜ ਰੁਪਏ ਦੇ ਘਾਟੇ 'ਚ ਜਾ ਰਹੀ ਆ। ਅਤੇ ਜਿਹੜੇ ਰੋਡਵੇਜ਼ ਦੇ ਠੇਕੇ 'ਤੇ ਲੱਗੇ ਹੋਏ ਨੇ ਜਾਂ ਪਰਮਾਨੈਂਟ ਤਾਂ ਹੁਣ ਮੇਰੇ ਖਿਆਲ 'ਚ 100-150 ਨੌਜਵਾਨ ਆ ਜਿਹੜਾ ਇਹ ਹੁਣ ਤਾਂ ਬਜ਼ੁਰਗ ਹੋ ਗਏ ਵਿਚਾਰੇ, ਰਿਟਾਇਰਮੈਂਟ 'ਤੇ ਬੈਠੇ ਨੇ, ਉਹਨਾਂ ਨੂੰ ਤਨਖਾਹਾਂ ਨਹੀਂ ਮਿਲਦੀਆਂ, ਸਾਲ ਸਾਲ ਨਹੀਂ ਮਿਲਦੀਆਂ, ਟੀਚਰਾਂ ਨੂੰ ਨਹੀਂ ਮਿਲ ਰਹੀਆਂ। ਟੀਚਰ ਇਹਨਾਂ ਨੇ ਹੁਣ ਟੀਚਰ ਅੱਗੇ ਨਾ ਇੱਕ ਟੀਚਰ ਹੁੰਦਾ ਸੀ, ਇੱਕ ਪ੍ਰਾਇਮਰੀ ਟੀਚਰ ਹੁੰਦਾ ਸੀ, ਇੱਕ ਮਿਡਲ, ਇੱਕ ਹਾਈ, ਕਾਲਜਾਂ ਦੇ ਪ੍ਰੋਫੈਸਰ ਹੁੰਦੇ, ਯੂਨੀਵਰਸਿਟੀਆਂ 'ਚ ਪ੍ਰੋਫੈਸਰ ਹੁੰਦੇ ਸੀ। ਹੁਣ ਤਾਂ ਸਕੂਲਾਂ ਦੇ ਵਿੱਚ ਜਿਹੜੇ ਟੀਚਰਾਂ ਦੀ ਪਤਾ ਨਹੀਂ ਕਿੰਨੀਆਂ ਕੁ ਕੈਟਾਗਰੀਆਂ ਬਣਾਤੀ, ਕਾਲਜਾਂ 'ਚ ਜਿਹੜੇ ਪ੍ਰੋਫੈਸਰ ਨੇ ਉਹਨਾਂ ਦੀ ਕਿੰਨੀਆਂ ਕੈਟਾਗਰੀਆਂ ਬਣਾਤੀਆਂ, ਅਤੇ ਉਹ ਕੁਝ ਠੇਕੇ 'ਤੇ ਨੇ, ਕੁਝ ਕੰਟਰੈਕਟ 'ਤੇ ਨੇ, ਕੁਝ ਪੱਕੇ ਨੇ, ਕੁਝ ਉਹ ਡੇਲੀ ਵੇਜ ਵਾਲੇ ਨੇ, ਪਤਾ ਨਹੀਂ ਲੱਗ ਰਿਹਾ। ਹੁਣ ਜਿਹੜੇ ਤਾਂ ਪਰਮਾਨੈਂਟ, ਹੁਣ ਪਿਛਲੇ ਸਮਿਆਂ ਦੇ ਵਿੱਚ ਪੰਜਾਬ ਦੇ ਵਿੱਚ 125 ਦੇ ਕਰੀਬ, 140 ਦੇ ਕਰੀਬ ਗੌਰਮੈਂਟ ਕਾਲਜ ਸੀ, ਅਤੇ ਜਿਹਦੇ ਵਿੱਚ ਹੁਣ 64 ਕੁ ਕਾਲਜ ਨੇ ਜਿਹੜੇ ਸਾਹ ਲੈ ਰਹੇ ਨੇ, ਹਾਂ, ਰਨਿੰਗ 'ਚ।
ਜਿਹੜੇ ਰਨਿੰਗ 'ਚ ਨੇ।
ਕਿਸੇ ਕਾਲਜ ਦੇ ਵਿੱਚ ਉਹ ਨਹੀਂ ਹੈਗਾ ਪਰਮਾਨੈਂਟ ਪ੍ਰਿੰਸੀਪਲ ਨਹੀਂ। 40,000 ਪੰਜਾਬ ਦੇ ਵਿੱਚ ਜਿਹੜੇ ਉਹ ਟੀਚਰਾਂ ਦੀ ਉਹ ਆ ਘਾਟ ਆ, ਅਤੇ ਇੱਕ ਇੱਕ ਸਕੂਲ ਦਾ ਜਿਹੜਾ ਪ੍ਰਿੰਸੀਪਲ ਆ ਉਹ ਤਿੰਨ ਤਿੰਨ ਸਕੂਲਾਂ ਦਾ ਪ੍ਰਿੰਸੀਪਲ ਬਣਿਆ ਹੋਇਆ, ਕੋਈ ਪਰਮਾਨੈਂਟ ਪ੍ਰਿੰਸੀਪਲ ਨਹੀਂ।
ਘਾਟ ਹੈ।
ਜੇ ਪਰਮਾਨੈਂਟ ਭਰਤੀ ਹੁੰਦੀ ਆ, ਜਦ ਇਹ ਆਪਣੇ ਬੰਦਿਆਂ ਨੂੰ ਖੜ੍ਹੇ ਕਰਕੇ ਹਾਈ ਕੋਰਟ ਦੇ ਵਿੱਚ ਕੇਸ ਕਰਾ ਦਿੰਦੇ ਨੇ, ਉਹ ਸਾਰਾ ਕੁਛ ਸਟੇਅ ਹੋ ਜਾਂਦਾ। ਇਹ ਜਿਹੜਾ ਕੁਛ ਨਾ ਜਿੰਨੀਆਂ ਸਾਡੀਆਂ ਯੂਨੀਅਨਾਂ ਦੇ ਲੀਡਰ ਨੇ ਉਹ ਵੀ ਨਹੀਂ ਚਾਹੁੰਦੇ ਵੀ ਲੋਕਾਂ ਦਾ ਭਲਾ ਹੋ ਜਾਵੇ। ਜੇ ਪਰਮਾਨੈਂਟ ਭਰਤੀ ਹੁੰਦੀ ਆ, ਜਦ ਇਹ ਆਪਣੇ ਬੰਦਿਆਂ ਨੂੰ ਖੜ੍ਹੇ ਕਰਕੇ ਹਾਈ ਕੋਰਟ ਦੇ ਵਿੱਚ ਕੇਸ ਕਰਾ ਦਿੰਦੇ ਨੇ, ਉਹ ਸਾਰਾ ਕੁਛ ਸਟੇਅ ਹੋ ਜਾਂਦਾ। ਇਹ ਜਿਹੜਾ ਕੁਛ ਨਾ ਜਿੰਨੀਆਂ ਸਾਡੀਆਂ ਯੂਨੀਅਨਾਂ ਦੇ ਲੀਡਰ ਨੇ ਉਹ ਵੀ ਨਹੀਂ ਚਾਹੁੰਦੇ ਵੀ ਲੋਕਾਂ ਦਾ ਭਲਾ ਹੋ ਜਾਵੇ।